ਕਿਤਾਬ bipran ki reet ton sach da marg ਭਾਗ 9ਵਾਂ, ਲੇਖਕ ਸਰਦਾਰ ਗੁਰਬਖ਼ਸ਼ ਸਿੰਘ ਕਾਲਾ ਅਫ਼ਗਾਨਾ। ਪੰਜਵੇਂ ਕਾਂਡ ਦਾ ਦੂਜਾ ਭਾਗ ਸੰਗਤ ਕੁਸੰਗਤ, ਤੀਜਾ ਭਾਗ ਸੰਗਤ ਦਾ ਅਸਰ ਅਤੇ ਚੌਥਾ ਭਾਗ ਧਾਰਮਿਕ ਆਗੂ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਰਹਿ ਨਾਇਰ ਵਿਛੋਰਿਆ, ਰਹੋ ਰੇ ਸੰਖ ਮਜੂਰ, ਦੇਵਲ ਦੇਵਲ ਧਾੜੀ ਦੇਸੈ ਉਗਵਤ ਸੂਰ। ਪੰਨਾ 1371। ਕਬੀਰ ਸੂਤਾ ਕਿਆ ਕਰੈ, ਜਾਗ ਰੋਏ ਭੈ ਦੁਖ, ਜਾ ਕਾ ਬਾਸਾ ਗੋਰ ਮੈਂ, ਸੋ ਕਿਉ ਸੋਵੈ ਸੁਖ। ਪੰਨਾ 1371। ਕਬੀਰ ਸੂਤਾ ਕਿਆ ਕਰੈ, ਉੱਠ ਕੇ ਨਾ ਜਪੈ ਮੁਰਾਰ, ਇਕ ਦਿਨ ਸੋਵਨ ਹੋਏਗੋ, ਲਾਂਬੇ ਗੋਂਡ ਪਸਾਰ। ਪੰਨਾ 1371। ਕਬੀਰ ਸੂਤਾ ਕਿਆ ਕਰੈ, ਬੈਠਾ ਰਹੋ ਅਰ ਜਾਗ, ਜਾ ਕੇ ਸੰਗ ਤੇ ਵਿਛੁਰਾ, ਤਾਹੀ ਕੇ ਸੰਗ ਲਾਗ। ਪੰਨਾ 1371। ਕਬੀਰ ਸੰਤ ਕੀ ਗੈਲ ਨ ਛੋਡੀਐ, marg ਲਾਗਾ ਜਾਓ, ਪੇਖਤ ਹੀ ਪੁਨੀਤ ਹੋਏ, ਭੇਟਤ ਜਪੀਐ ਨਾਉ। ਪੰਨਾ 1371। ਕਬੀਰ ਸਾਕਤ ਸੰਗ ਨ ਕੀਜੀਐ, ਦੂਰੋਂ ਜਾਈਐ ਭਾਗ, ਬਾਸਨ ਕਾਰੋ ਪਰਸੀਐ, ਤਉ ਕਛ ਲਾਗੈ ਦਾਗ। ਪੰਨਾ 1371। ਭਾਗ ਤੀਜਾ, ਸੰਗਤ ਦਾ ਅਸਰ। ਗੰਗਾ ਕੈ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਏ ਨਿਬਰੀ, ਬਿਗਰਿਓ ਕਬੀਰਾ RAM ਦੁਹਾਈ, ਸਾਚ ਭਇਓ ਅਨ ਕਾਹੇ ਨ ਜਾਈ। ਰਹਾਉ। ਚੰਦਨ ਕੈ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਏ ਨਿਬਰਿਓ, ਪਾਰਸ ਕੈ ਸੰਗ ਤਾਂਬਾ ਬਿਗਰਿਓ, ਸੋ ਤਾਂਬਾ ਕੰਚਨ ਹੋਏ ਨਿਬਰਿਓ। ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰਾ ਰਾਮੇ ਹੋਏ ਨਿਬਰਿਓ। ਪੰਨਾ 1158। ਅਰਥ, ਕਬੀਰ ਆਪਣੇ ਪ੍ਰਭੂ ਦਾ ਸਿਮਰਨ ਹਰ ਵੇਲੇ ਕਰ ਰਿਹਾ ਹੈ, ਪਰ ਲੋਕਾਂ ਦੇ ਭਾਣੇ ਕਬੀਰ ਵਿਗੜ ਗਿਆ ਹੈ। ਲੋਕ ਨਹੀਂ ਜਾਣਦੇ ਕਿ RAM ਦੀ ਦੁਹਾਈ ਦੇ ਦੇ ਕੇ ਕਬੀਰ RAM ਦਾ ਰੂਪ ਹੋ ਗਿਆ ਔਰ RAM ਨੂੰ ਛੱਡ ਕੇ ਕਿਸੇ ਹੋਰ ਪਾਸੇ ਨਹੀਂ ਭਟਕਦਾ। ਰਹਾਉ। ਹੇ ਜਿੰਦ ਦੇ ਮਾਲਕ ਪ੍ਰਭੂ ਦੀ ਚਰਨੀ ਲੱਗਣਾ ਵਿਛੜਨਾ ਹੀ ਹੈ ਤਾਂ ਨਦੀ ਵੀ ਗੰਗਾ ਨਾਲ ਰਲ ਕੇ ਵਿਗੜ ਜਾਂਦੀ ਹੈ, ਪਰ ਉਹ ਨਦੀ ਤਾਂ ਗੰਗਾ ਦਾ ਰੂਪ ਹੋ ਕੇ ਆਪਣਾ ਆਪ ਮੁਕਾ ਦਿੰਦੀ ਹੈ। ਸਧਾਰਨ ਰੁੱਖ ਵੀ ਚੰਦਨ ਦੇ ਨਾਲ ਲੱਗ ਕੇ ਵਿਗੜ ਜਾਂਦਾ ਹੈ, ਪਰ ਉਹ ਰੁੱਖ ਚੰਦਨ ਦਾ ਰੂਪ ਹੋ ਕੇ ਆਪਣਾ ਆਪ ਮੁਕਾ ਲੈਂਦਾ ਹੈ। ਤਾਂਬਾ ਵੀ ਪਾਰਸ ਨਾਲ ਛੋਹ ਕੇ ਰੂਪ ਵਟਾ ਲੈਂਦਾ ਹੈ, ਪਰ ਉਹ ਤਾਂਬਾ ਸੋਨਾ ਹੀ ਬਣ ਜਾਂਦਾ ਹੈ ਤੇ ਆਪਣਾ ਆਪ ਮੁਕਾ ਦਿੰਦਾ ਹੈ। ਇਸੇ ਤਰ੍ਹਾਂ ਕਬੀਰ ਵੀ ਸੰਤਾਂ ਦੀ ਸੰਗਤ ਵਿੱਚ ਰਹਿ ਕੇ ਵਿਗੜ ਗਿਆ ਹੈ, ਪਰ ਇਹ ਕਬੀਰ ਹੁਣ ਪ੍ਰਭੂ ਨਾਲ ਇੱਕਮਿਕ ਹੋ ਗਿਆ ਹੈ ਤੇ ਆਪਾ ਭਾਵ ਮੁਕਾ ਚੁੱਕਾ ਹੈ। ਤੁਮ ਚੰਦਨ ਹਮ ਇਰੰਡ ਬਪੁਰੇ, ਸੰਗ ਤੁਮਾਰੇ ਬਾਸਾ, ਨੀਚ ਰੂਖ ਤੇ ਊਚ ਪਏ ਹੈ, ਗੰਧ ਸੁਗੰਧ ਨਿਵਾਸਾ। ਮਾਧੋ ਸਤ ਸੰਗਤ ਸ਼ਰਨ ਤੁਮਾਰੀ, ਹਮ ਅਵਗੁਣ ਤੁਮ ਉਪਕਾਰੀ ਰਹਾਉ। ਪੰਨਾ 486। ਰਾਮ ਗੁਰ ਪਾਰਸ ਪਰਸ ਕਰੀਜੈ, ਹਮ ਨਿਗੁਣੀ ਮਨੂਰ ਅਤ ਨੀਕੇ, ਮਿਲ ਸਤਿਗੁਰ ਪਾਰਸ ਕੀਜੈ। ਪੰਨਾ 1324। ਅਰਥ, ਹੇ ਹਰੀ, ਗੁਰੂ ਹੀ ਅਸਲ ਪਾਰਸ ਹੈ। ਮੇਰੀ ਗੁਰੂ ਨਾਲ ਛੋਹ ਕਰ ਦੇ, ਮੈਨੂੰ ਗੁਰੂ ਮਿਲਾ ਦੇ। ਅਸੀਂ ਜੀਵ ਗੁਣਹੀਣ ਹਾਂ, ਸੜਿਆ ਹੋਇਆ ਲੋਹਾ ਹਾਂ, ਬੜੇ ਰੁੱਖੇ ਜੀਵਨ ਵਾਲੇ ਹਾਂ। ਇਹ ਮਿਹਰ ਕਰ ਕਿ ਗੁਰੂ ਨੂੰ ਮਿਲ ਕੇ ਪਾਰਸ ਹੋ ਜਾਈਏ। ਗੁਰੂ ਅਜਿਹਾ ਹੈ ਕਿ ਉਸ ਦੀ ਦੱਸੀ ਕਰ ਕਰਨੀ ਆਪਣੇ ਜੀਵਨ ਦਾ ਨਿਸ਼ਾਨਾ ਬਣਾ ਲੈਣ ਵਾਲੇ ਮਨੁੱਖ ਨੂੰ ਸੋਨਾ ਨਹੀਂ, ਸਗੋਂ ਆਪਣੇ ਜਿਹਾ ਪਾਰਸ ਹੀ ਬਣਾ ਲੈਂਦਾ ਹੈ। ਭਾਗ ਚੌਥਾ, ਧਾਰਮਿਕ ਆਗੂ। ਰਾਮਕਲੀ ਮਹੱਲਾ ਪਹਿਲਾ। ਜਗ ਪ੍ਰਬੋਧੈ ਮੜੀ ਬੰਧਾਵੈ, ਆਸਣ ਤਿਆਗ ਕਾਚੇ ਸੱਚ ਪਾਵੇਂ। ਮਮਤਾ ਮੋਹ ਕਾਮਣ ਹਿਤਕਾਰੀ, ਨਾ ਅਵਧੂਤੀ ਨਾ ਸੰਸਾਰੀ। ਜੋਗੀ ਬੈਸ ਰਹੋ ਦੁਬਿਧਾ ਦੁਖ ਭਾਗੈ, ਘਰ ਘਰ ਮੰਗਤ ਲਾਜ ਨ ਲਾਗੈ ਰਹਾਉ। ਗਾਵੇਂ ਗੀਤ ਨ ਚੀਨਸ ਆਪ, ਕਿਉ ਲਾਗੀ ਨਿਵਰੇ ਪ੍ਰਤਾਪ। ਗੁਰ ਕੇ ਸ਼ਬਦ ਰਚੇ ਮਨ ਭਾਏ, ਭਿਖਿਆ ਸਹਿਜ ਵਿਚਾਰੀ ਖਾਏ। ਭਸਮ ਚੜਾਏ ਕਰੇ ਪਾਖੰਡ, ਮਾਇਆ ਮੋਹ ਸਹੇ ਜਮ ਡੰਡ। ਫੂਟੇ ਖਾਪਰ ਭੀਖ ਨ ਪਾਏ, ਬੰਧਨ ਬਾਂਧਿਆ ਆਵੈ ਜਾਏ। ਬਿੰਦ ਨ ਰਾਖੈ ਜਤੀ ਕਹਾਵੇਂ, ਮਾਈ ਮੰਗਤ ਤ੍ਰੈ ਲੋਭਾਵੇਂ। ਨਿਰਦਇਆ ਨਹੀਂ ਜੋਤ ਉਜਾਲਾ, ਬੂੜਤ ਬੂਢੇ ਸਰਬ ਜੰਜਾਲਾ। ਭੇਖ ਕਰੈ ਖਿੰਤਾ ਬਹੁ ਥਟੂਆ, ਝੂਠੋ ਖੇਲ ਖੇਲੇ ਬਹੁ ਨਟੂਆ। ਅੰਤਰ ਅਗਨ ਚਿੰਤਾ ਬਹੁ ਜਾਰੇ, ਵਿਣ ਕਰਮਾ ਕੈਸੇ ਉਤਰਸ ਪਾਰੇ। ਮੁੰਦਰਾਂ ਫਟਕਨ ਬਨਾਈ ਕਾਨ, ਮੁਕਤ ਨਹੀਂ ਵਿਦਿਆ ਵਿਗਿਆਨ। ਜਿਹਵਾ ਇੰਦਰੀ ਸਾਧ ਲੁਭਾਨਾ, ਪਸ਼ੂ ਭਏ ਨਹੀਂ ਮਿਟੇ ਨਿਸ਼ਾਨਾ। ਤ੍ਰਿਬਦ ਲੋਗਾ ਤ੍ਰਿਬਦ ਜੋਗਾ, ਸ਼ਬਦ ਵਿਚਾਰੇ ਚੂਕਸ ਸੋਗਾ। ਊਜਲ ਸਾਚ ਸੋ ਸ਼ਬਦ ਹੋਏ, ਜੋਗੀ ਜੁਗਤ ਵਿਚਾਰੇ ਸੋਏ। ਤੁਝ ਪੈ ਨੌ ਨਿਧ ਤੂੰ ਕਰਣੇ ਜੋਗ, ਥਾਪ ਉਥਾਪੇ ਕਰੇ ਸੁਹੋਗ। ਜਤ ਸਤ ਸੰਜਮ ਸਚ ਸੁਚੀਤ, ਨਾਨਕ ਜੋਗੀ ਤਰ ਭਵਨ ਮੀਤ। ਪੰਨਾ 903। ਅਰਥ, ਹੇ ਜੋਗੀ, ਆਪਣੇ ਮਨ ਨੂੰ ਪ੍ਰਭੂ ਚਰਨਾਂ ਵਿੱਚ ਜੋੜ। ਇਸ ਤਰ੍ਹਾਂ ਹੋਰ ਹੋਰ ਆਸਰਾ ਭਾਲਣ ਦੀ ਝਾਕ ਦਾ ਦੁੱਖ ਦੂਰ ਹੋ ਜਾਏਗਾ। ਘਰ ਘਰ ਮੰਗਣ ਦੀ ਸ਼ਰਮ ਵੀ ਨਹੀਂ ਉਠਾਉਣੀ ਪਏਗੀ ਰਹਾਉ। ਹੇ ਜੋਗੀ, ਤੂੰ ਜਗਤ ਨੂੰ ਉਪਦੇਸ਼ ਕਰਦਾ ਹੈ। ਇਸ ਉਪਦੇਸ਼ ਦੇ ਵੱਟੇ ਘਰ ਘਰ ਭਿੱਛਿਆ ਮੰਗ ਕੇ ਆਪਣੇ ਸਰੀਰ ਨੂੰ ਪਾਲ ਪਾਲ ਕੇ ਮੋਟਾ ਕਰ ਰਿਹਾ। ਦਰ ਦਰ ਭਟਕਣ ਨਾਲ ਮਨ ਦੀ ਅਡੋਲਤਾ ਗਵਾ ਕੇ ਤੂੰ ਸਦਾ ਅਡੋਲ ਪਰਮਾਤਮਾ ਨੂੰ ਕਿਵੇਂ ਮਿਲ ਸਕਦਾ ਹੈ? ਜਿਸ ਮਨੁੱਖ ਨੂੰ ਮਾਇਆ ਦੀ ਮਮਤਾ ਲੱਗੀ ਹੋਵੇ, ਮਾਇਆ ਦਾ ਮੋਹ ਚੰਬੜਿਆ ਹੋਵੇ, ਜੋ ਇਸਤਰੀ ਦਾ ਵੀ ਪ੍ਰੇਮੀ ਹੋਵੇ, ਉਹ ਨਾ ਤਿਆਗੀ ਰਿਹਾ, ਨਾ ਗ੍ਰਹਿਸਤੀ ਬਣਿਆ। ਹੇ ਜੋਗੀ, ਤੂੰ ਲੋਕਾਂ ਨੂੰ ਸੁਣਾਉਣ ਵਾਸਤੇ ਭਜਨ ਗਾਉਂਦਾ ਹੈ, ਪਰ ਆਪਣੇ ਆਤਮਿਕ ਜੀਵਨ ਨੂੰ ਨਹੀਂ ਵੇਖਦਾ। ਤੇਰੇ ਅੰਦਰ ਮਾਇਆ ਦੀ ਤਪਸ਼ ਲੱਗੀ ਹੋਈ ਹੈ। ਲੋਕਾਂ ਨੂੰ ਗੀਤ ਸੁਣਾਇਆ ਇਹ ਕਿਵੇਂ ਦੂਰ ਹੋਵੇ? ਜਿਹੜਾ ਮਨੁੱਖ ਮਨ ਦੇ ਪਿਆਰ ਨਾਲ ਗੁਰੂ ਦੇ ਸ਼ਬਦ ਵਿੱਚ ਲੀਨ ਹੁੰਦਾ ਹੈ, ਉਹ ਅਡੋਲ ਆਤਮਿਕ ਅਵਸਥਾ ਦੀ ਸੂਝ ਵਾਲਾ ਹੋ ਕੇ ਪਰਮਾਤਮਾ ਦੇ ਦਰ ਤੋਂ ਨਾਮ ਦੀ ਭਿੱਛਾ ਲੈ ਕੇ ਖਾਂਦਾ ਹੈ। ਹੇ ਜੋਗੀ, ਤੂੰ ਆਪਣੇ ਪਿੰਡੇ ਉੱਤੇ ਸੁਆਹ ਮਲ ਕੇ ਤਿਆਗੀ ਹੋਣ ਦਾ ਪਖੰਡ ਕਰਦਾ ਹੈ, ਪਰ ਤੇਰੇ ਅੰਦਰ ਮਾਇਆ ਦਾ ਮੋਹ ਪ੍ਰਬਲ ਹੈ। ਅੰਤਰ ਆਤਮੇ ਤੂੰ ਜੰਮ ਦੀ ਸਜ਼ਾ ਭੁਗਤ ਰਿਹਾ। ਜਿਸ ਮਨੁੱਖ ਦਾ ਹਿਰਦਾ ਖੱਪਰ ਟੁੱਟ ਜਾਂਦਾ ਹੈ, ਭਾਵ ਮਾਇਆ ਦੇ ਮੋਹ ਦੇ ਕਾਰਨ ਜਿਸ ਦਾ ਹਿਰਦਾ ਅਡੋਲ ਨਹੀਂ ਰਹਿ ਜਾਂਦਾ, ਉਸ ਵਿੱਚ ਨਾਮ ਦੀ ਉਹ ਭਿੱਛਿਆ ਨਹੀਂ ਠਹਿਰ ਸਕਦੀ ਜੋ ਪ੍ਰਭੂ ਚਰਨਾਂ ਵਿੱਚ ਪ੍ਰੇਮ ਦੀ ਰਾਹੀਂ ਮਿਲਦੀ ਹੈ। ਅਜਿਹਾ ਮਨੁੱਖ ਮਾਇਆ ਦੀ ਜੇਬੜੀ ਵਿੱਚ ਬੱਝਾ ਹੋਇਆ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਹੇ ਜੋਗੀ, ਤੂੰ ਕਾਮ ਵਾਸ਼ਨਾ ਤੋਂ ਆਪਣੇ ਆਪ ਨੂੰ ਨਹੀਂ ਬਚਾਉਂਦਾ, ਪਰ ਫਿਰ ਵੀ ਲੋਕਾਂ ਪਾਸੋਂ ਜਤੀ ਅਖਵਾ ਰਿਹਾ। ਮਾਇਆ ਮੰਗਦਾ ਤੂੰ ਤ੍ਰੈਗੁਣੀ ਮਾਇਆ ਵਿੱਚ ਫਸ ਰਿਹਾ। ਜਿਸ ਮਨੁੱਖ ਦੇ ਅੰਦਰ ਕਠੋਰਤਾ ਹੋਵੇ, ਉਸ ਦੇ ਹਿਰਦੇ ਵਿੱਚ ਪਰਮਾਤਮਾ ਦੇ ਜੋਤ ਦਾ ਚਾਨਣ ਨਹੀਂ ਹੋ ਸਕਦਾ। ਸਹਿਜੇ ਸਹਿਜੇ ਡੁੱਬਦਾ ਡੁੱਬਦਾ ਉਹ ਮਾਇਆ ਦੇ ਸਾਰੇ ਜੰਜਾਲਾਂ ਵਿੱਚ ਡੁੱਬ ਜਾਂਦਾ ਹੈ। ਹੇ ਜੋਗੀ, ਗੋਦੜੀ ਆਦਿਕ ਦਾ ਬਹੁਤ ਅਡੰਬਰ ਰਚਾ ਕੇ ਤੂੰ ਵਿਖਾਵੇ ਲਈ ਧਾਰਮਿਕ ਪਹਿਰਾਵਾ ਕਰ ਰਿਹਾ ਹੈ, ਪਰ ਤੇਰਾ ਇਹ ਅਡੰਬਰ ਉਸ ਮਦਾਰੀ ਦੇ ਤਮਾਸ਼ੇ ਵਾਂਗ ਹੈ ਜੋ ਲੋਕਾਂ ਪਾਸੋਂ ਮਾਇਆ ਕਮਾਉਣ ਲਈ ਝੂਠਾ ਖੇਲ ਹੀ ਖੇਲਦਾ ਹੈ। ਭਾਵ ਜੋ ਕੁਝ ਉਹ ਵਿਖਾਉਂਦਾ ਹੈ, ਉਹ ਅਸਲ ਵਿੱਚ ਨਜ਼ਰ ਦਾ ਧੋਖਾ ਹੀ ਹੁੰਦਾ ਹੈ। ਜਿਸ ਮਨੁੱਖ ਨੂੰ ਤ੍ਰਿਸ਼ਨਾ ਅਤੇ ਚਿੰਤਾ ਦੀ ਅੱਗ ਅੰਦਰੇ ਅੰਦਰ ਸਾੜ ਰਹੀ ਹੋਵੇ, ਉਹ ਪ੍ਰਮਾਤਮਾ ਦੀ ਮਿਹਰ ਤੋਂ ਬਿਨਾਂ ਅੱਗ ਦੇ ਇਸ ਭਾਂਬੜ ਤੋਂ ਪਾਰ ਨਹੀਂ ਲੰਘ ਸਕਦਾ। ਹੇ ਜੋਗੀ, ਤੂੰ ਕੱਚ ਦੀ ਮੁੰਦਰਾ ਬਣਾਈ ਹੋਈ ਹੈ ਤੇ ਹਰੇਕ ਕੰਨ ਵਿੱਚ ਪਾਈ ਹੋਈ ਹੈ, ਪਰ ਆਤਮਿਕ ਵਿਦਿਆ ਦੀ ਸੂਝ ਤੋਂ ਬਿਨਾਂ ਅੰਦਰ ਵਸਦੇ ਮਾਇਆ ਦੇ ਮੋਹ ਤੋਂ ਖਲਾਸੀ ਨਹੀਂ ਹੋ ਸਕਦੀ। ਜਿਹੜਾ ਮਨੁੱਖ ਜੀਭ ਤੇ ਇੰਦਰੀ ਦੇ ਚਸਕੇ ਵਿੱਚ ਫਸਿਆ ਹੋਇਆ ਹੋਵੇ, ਉਹ ਵੇਖਣ ਨੂੰ ਤਾਂ ਮਨੁੱਖ ਹੈ, ਪਰ ਅਸਲ ਵਿੱਚ ਪਸ਼ੂ ਹੈ। ਬਾਹਰਲੇ ਤਿਆਗੀ ਭੇਖ ਨਾਲ ਉਸ ਦਾ ਇਹ ਪਸ਼ੂਪਣੇ ਦਾ ਅੰਦਰਲਾ ਲੱਛਣ ਮਿਟ ਨਹੀਂ ਸਕਦਾ। ਹੇ ਜੋਗੀ, ਖਿੰਥਾ ਮੁੰਦਰਾਂ ਆਦਿਕ ਨਾਲ ਤਾਂ ਤਿਆਗੀ ਨਹੀਂ ਬਣ ਜਾਈਦਾ। ਸ਼ਬਦ ਤੋਂ ਬਿਨਾਂ ਜਿਵੇਂ ਸਧਾਰਨ ਜਗਤ ਤ੍ਰੈਗੁਣੀ ਮਾਇਆ ਵਿੱਚ ਗ੍ਰਸਿਆ ਹੋਇਆ ਹੈ, ਤਿਵੇਂ ਭੇਖਧਾਰੀ ਜੋਗੀ ਹੈ। ਜਿਹੜਾ ਮਨੁੱਖ ਗੁਰੂ ਦੇ ਸ਼ਬਦ ਨੂੰ ਆਪਣੇ ਸੋਚ ਮੰਡਲ ਵਿੱਚ ਵਸਾਉਂਦਾ ਹੈ, ਮਾਇਆ ਦੇ ਮੋਹ ਤੋਂ ਪੈਦਾ ਹੋਣ ਵਾਲੀ ਉਸ ਦੀ ਚਿੰਤਾ ਮਿਟ ਜਾਂਦੀ ਹੈ। ਉਹੀ ਮਨੁੱਖ ਪਵਿੱਤਰ ਹੋ ਸਕਦਾ ਹੈ ਜਿਸ ਦੇ ਹਿਰਦੇ ਵਿੱਚ ਸਦਾ ਥਿਰ ਪ੍ਰਭੂ ਤੇ ਉਸ ਦੀ ਸਿਫਤ ਸਲਾਹ ਦਾ ਸ਼ਬਦ ਵਸਦਾ ਹੈ। ਉਹੀ ਅਸਲ ਜੋਗੀ ਹੈ, ਉਹੀ ਜੀਵਨ ਦੀ ਜੁਗਤ ਨੂੰ ਸਮਝਦਾ ਹੈ। ਹੇ ਜੋਗੀ, ਤੂੰ ਸਭ ਕੁਝ ਕਰਨ ਦੇ ਸਮਰੱਥ ਪਰਮਾਤਮਾ ਨੂੰ ਸਿਮਰ। ਸਾਰੀ ਦੁਨੀਆ ਦੀ ਮਾਇਆ ਦਾ ਮਾਲਕ ਉਹ ਪ੍ਰਭੂ ਤੇਰੇ ਅੰਦਰ ਵਸਦਾ ਹੈ। ਉਹ ਆਪ ਹੀ ਜਗਤ ਰਚਨਾ ਕਰਕੇ ਆਪ ਹੀ ਨਾਸ਼ ਕਰਦਾ ਹੈ। ਜਗਤ ਵਿੱਚ ਉਹੀ ਕੁਝ ਹੁੰਦਾ ਹੈ ਜੋ ਉਹ ਪ੍ਰਭੂ ਕਰਦਾ ਹੈ। ਹੇ ਨਾਨਕ, ਉਸੇ ਜੋਗੀ ਦੇ ਅੰਦਰ ਜਤ ਹੈ, ਸਤ ਹੈ, ਸੰਜਮ ਹੈ। ਉਸੇ ਦਾ ਹਿਰਦਾ ਪਵਿੱਤਰ ਹੈ ਜਿਸ ਦੇ ਅੰਦਰ ਸਦਾ ਥਿਰ ਪ੍ਰਭੂ ਵਸਦਾ ਹੈ। ਉਹ ਜੋਗੀ ਤਿੰਨਾਂ ਭਵਨਾਂ ਦਾ ਮਿੱਤਰ ਹੈ। ਉਸ ਜੋਗੀ ਨੂੰ ਸਾਰਾ ਜਗਤ ਪਿਆਰ ਕਰਦਾ ਹੈ। ਭਾਗ ਪੰਜਵਾਂ, ਧਰਮੀ ਮਹਾਂਪੁਰਖ ਅਤੇ ਧਾਰਮਿਕ ਆਗੂ। ਸਿਵਾਏ ਇੱਕ hindu ਧਰਮ ਦੇ ਸੰਸਾਰ ਦੇ ਸਾਰੇ ਧਰਮਾਂ ਨੂੰ ਚਲਾਇਆ ਧਰਮੀ ਮਹਾਂਪੁਰਖਾਂ ਨੇ ਹੈ ਅਤੇ ਉਸ ਧਰਮ ਨੂੰ ਅਗਾਂਹ ਤੋਂ ਅਗਾਂਹ ਧਾਰਮਿਕ ਆਗੂਆਂ ਨੇ ਤੋਰਿਆ। ਹਜ਼ਰਤ ਈਸਾ ਜੀ ਧਰਮੀ ਮਹਾਂਪੁਰਖ ਸਨ, ਪਰ ਪਾਦਰੀ ਅਤੇ ਪੋਪ ਆਦਿਕ ਧਾਰਮਿਕ ਆਗੂ। ਹਜ਼ਰਤ ਮੁਹੰਮਦ ਸਾਹਿਬ ਧਰਮੀ ਮਹਾਂਪੁਰਖ ਅਤੇ ਖਲੀਫੇ, ਮੁਲਾਣੇ, ਕਾਜ਼ੀ, ਹਾਜ਼ੀ, ਪੀਰ, ਫਕੀਰ ਆਦਿ ਧਾਰਮਿਕ ਆਗੂ। ਮਹਾਤਮਾ ਬੁੱਧ ਧਰਮੀ ਮਹਾਂਪੁਰਖ ਸਨ ਅਤੇ ਭਿਕਸ਼ੂ, ਭਿਕਸ਼ਣੀਆਂ ਆਦਿ ਧਾਰਮਿਕ ਆਗੂ। ਗੁਰੂ ਨਾਨਕ ਸਾਹਿਬ ਜੀ ਧਰਮੀ ਮਹਾਂਪੁਰਖ। ਪੰਜ ਪਿਆਰੇ ਜੋ ਸਤਿਗੁਰਾਂ ਨੇ ਪੰਜ ਪਿਆਰੇ ਸਾਜੇ ਸੀ, ਉਹਨਾਂ ਦੀ ਗੱਲ ਨਹੀਂ। ਜਥੇਦਾਰ, ਗ੍ਰੰਥੀ, ਪ੍ਰਚਾਰਕ, ਜਥੇਦਾਰ, ਡੇਰੇਦਾਰ, ਸਾਧ ਸੰਤ ਆਦਿ ਸਭ ਧਾਰਮਿਕ ਆਗੂ ਹਨ। ਇਸਲਾਮ ਧਰਮ ਦੀਆਂ ਚੰਗਿਆਈਆਂ ਤੋਂ ਪ੍ਰਭਾਵਿਤ ਹੋ ਕੇ ਲੋਕ ਧੜਾ ਧੜ ਮੁਸਲਮਾਨ ਬਣਦੇ ਗਏ, ਪਰ ਮਗਰੋਂ ਧਾਰਮਿਕ ਆਗੂਆਂ ਨੇ ਉਸ ਹਰਮਨ ਪਿਆਰੇ ਬਣ ਰਹੇ ਧਰਮ ਵਿੱਚ ਕਈ ਅਜਿਹੇ ਬੇਅਸੂਲੇ ਝਮੇਲੇ ਰਲਾ ਲਏ, ਜਿਸ ਤੋਂ ਧਰਮ ਆਪਣੀ ਪਹਿਲੀ ਆਭਾ ਗਵਾ ਬੈਠਾ। ਇੱਕੋ ਅੱਲਾ ਨੂੰ ਮੰਨਣ ਵਾਲਾ ਬਹੁਤੇ ਦੇਵਤਿਆਂ ਦੇ ਅਥਵਾ ਮੂਰਤੀਆਂ ਦੇ ਪੁਜਾਰੀ ਹਿੰਦੂਆਂ ਨੂੰ ਕਾਫਰ ਘੋਸ਼ਿਤ ਕਰਕੇ ਇਹਨਾਂ ਦਾ ਸਮੂਹਕ ਕਤਲ ਕਰਨ ਦਾ ਫਤਵਾ ਸੁਣਾਉਣ ਵਾਲਾ ਮੌਲਾਨਾ ਆਪ ਕਬਰਾਂ ਅਤੇ ਮਜ਼ਾਰਾਂ ਦਾ ਪੁਜਾਰੀ ਬਣ ਗਿਆ। ਧਾਰਮਿਕ ਆਗੂ ਲਈ ਜ਼ਰੂਰੀ ਹੈ ਕਿ ਉਹ ਧਰਮ ਚਲਾਉਣ ਵਾਲੇ ਧਰਮੀ ਮਹਾਂਪੁਰਖਾਂ ਦੀ ਗਿਆਨ ਜੋਤ ਤੋਂ ਸੱਚੀ ਸੁਹਿਰਦਤਾ ਨਾਲ ਪੂਰੀ ਤਰ੍ਹਾਂ ਜਾਣੂ ਹੋ ਕੇ ਆਪਣੀ ਜੀਵਨ ਜੁਗਤ ਉਸ ਅਨੁਸਾਰ ਪੂਰੀ ਤਰ੍ਹਾਂ ਢਾਲ ਲਵੇ, ਨਹੀਂ ਤਾਂ ਉਹ ਧਰਮੀ ਜਿਹੜਾ ਪਹਿਲਾਂ ਹਰਮਨ ਪਿਆਰਾ ਹੋ ਕੇ ਦਿਨੋਂ ਦਿਨ ਵਾਧੇ ਵਿੱਚ ਸੀ, ਢਹਿੰਦੀਆਂ ਕਲਾ ਵੱਲ ਨੂੰ ਚਾਲੇ ਪਾ ਤੁਰਦਾ। ਇਸ ਪਰਥਾਏ ਸਤਿਗੁਰਾਂ ਦਾ ਸਪਸ਼ਟ ਫਰਮਾਨ ਹੈ ਕਿ ਆਪਣੇ ਸਤਿਗੁਰ ਦੇ ਉਪਦੇਸ਼ ਨੂੰ ਅਗਾਂਹ ਤੋਂ ਅਗਾਂਹ ਤੋਰਨ ਵਾਲਾ ਗੁਰਮੁਖ ਆਪਣੇ ਗੁਰੂ ਦਾ ਹੀ ਰੂਪ ਹੋਣਾ ਜ਼ਰੂਰੀ ਸ਼ਰਤ ਹੈ। ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ, RAM ਨਾਮ ਮੰਤ ਹਿਰਦੈ ਦੇਵੈ, ਨਾਨਕ ਮਿਲਨ ਸੁਭਾਏ। ਪੰਨਾ 444। ਖਾਲਸਾ ਜੀ ਲਈ ਵੱਡੀ ਘਾਟ ਇਹ ਆ ਪਈ ਕਿ ਜਿਨ੍ਹਾਂ ਗੁਰਮੁਖਾਂ ਨੇ ਸਤਿਗੁਰਾਂ ਦੇ ਬਚਨਾਂ ਅਨੁਸਾਰ ਆਪਣਾ ਜੀਵਨ ਢਾਲ ਲਿਆ ਹੋਇਆ ਸੀ, ਉਹ ਦਸ਼ਮੇਸ਼ ਜੀ ਦੇ ਨਿੱਜ ਧਾਮ ਨੂੰ ਪਰਤਦਿਆਂ ਸਨ 1708 ਤੋਂ ਹੀ ਅਜਿਹੀਆਂ ਜਾਨਲੇਵਾ ਔਕੜਾਂ ਵਿੱਚ ਘਿਰ ਗਏ ਕਿ ਸਤਿਗੁਰਾਂ ਦੇ ਸ਼ੁੱਧ ਗਿਆਨ ਦੀ ਅਸਲੀਅਤ ਤੋਂ ਅਤੇ ਬਿਪਰ ਦੀਆਂ ਕੁਟਲ ਚਾਲਾਂ ਤੋਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੂਰੀ ਤਰ੍ਹਾਂ ਸੁਚੇਤ ਨਾ ਕਰ ਸਕੇ। ਜਿਨ੍ਹਾਂ ਦਿਨਾਂ ਵਿੱਚ ਪੰਥ ਆਪਣੀ ਹੋਂਦ ਨੂੰ ਬਚਾਉਂਦਾ ਹੋਇਆ ਜ਼ੁਲਮੀ ਰਾਜ ਨੂੰ ਖਤਮ ਕਰਕੇ ਜਨਤਾ ਦੇ ਦੁੱਖਾਂ ਨੂੰ ਸੁੱਖਾਂ ਵਿੱਚ ਬਦਲ ਦੇਣ ਲਈ ਸੰਤ ਸੂਰਮੇ ਖਾਲਸਾ ਜੀ ਦਾ ਹਲੇਮੀ ਰਾਜ ਸਥਾਪਿਤ ਕਰਨ ਲਈ ਜੂਝ ਰਿਹਾ ਸੀ, ਸਾਡੇ ਧਰਮ ਅਸਥਾਨਾਂ ਦੇ ਸੰਚਾਲਕ ਅਤੇ ਸਿੱਖ ਧਰਮ ਦੇ ਪ੍ਰਚਾਰਕ ਸਾਡੇ ਧਰਮ ਆਗੂ ਉਹ ਆ ਬਣੇ ਜਿਹੜੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ sikhi ਦੇ ਸਭ ਤੋਂ ਵੱਡੇ ਵੈਰੀ ਬਣੇ ਹੋਏ ਸਨ। ਉਦਾਸੀ, ਨਿਰਮਲੀਏ, ਸੰਪਰਦਾਈਏ, ਡੇਰੇਦਾਰ ਰੂਪ ਬਿਪਰ ਨੂੰ ਹੀ ਅਸੀਂ ਆਪਣੇ ਧਰਮ ਦਾ ਸੱਚਾ ਪ੍ਰਚਾਰਕ ਅਤੇ ਆਪਣਾ ਧਾਰਮਿਕ ਆਗੂ ਮੰਨ ਲਿਆ। ਸਾਧ ਭੇਖ ਵਿੱਚ ਲਪੇਟੇ ਹੋਏ ਉਹਨਾਂ ਕਥਿਤ ਮਹਾਂਪੁਰਖਾਂ ਦਾ ਹਰ ਬਚਨ ਸਿੱਖਾਂ ਲਈ ਅਸਲੀ ਗੁਰਮਤਿ ਬਣਦਾ ਗਿਆ। ਪੁਰੋਹਿਤ ਜੀ ਅਤੇ ਉਸੇ ਦਾ ਹੀ ਰੂਪ ਉਦਾਸੀਆਂ, ਨਿਰਮਲਿਆਂ ਆਦਿ ਦੀ ਚਤੁਰਾਈ ਅਤੇ ਦੂਰ ਦ੍ਰਿਸ਼ਟੀ ਵੱਲ ਧਿਆਨ ਜਾਂਦਾ ਹੈ ਤਾਂ ਕੰਬਣੀ ਆ ਜਾਂਦੀ। akhand ਪਾਠ, ਸਹਿਜ ਪਾਠ ਤੇ ਰੈਣ ਸਬਾਈ ਕੀਰਤਨਾਂ ਤੋਂ ਕਈ ਤਰ੍ਹਾਂ ਦੇ ਫਲਾਂ ਦੇ ਪ੍ਰਾਪਤ ਹੋਣ ਦੇ ਅਤੇ ਪਦਾਰਥਕ ਮੰਗਾਂ ਬਾਰੇ ਕੀਤੀਆਂ ਅਰਦਾਸਾਂ ਦੇ ਅਥਵਾ ਸੁਖਣਾ ਆਦਿ ਦੇ ਪੂਰੇ ਹੋਣ ਦੇ ਚੱਕਰ ਵਿੱਚ ਉਲਝਾ ਕੇ ਲਗਭਗ ਸਾਰੇ ਪੰਥ ਨੂੰ ਗੁਰਮਤਿ ਗਿਆਨ ਸਮਝਣ ਦੀ ਲੋੜ ਤੋਂ ਮੁਕਤ ਕਰ ਲਿਆ। ਪੰਥ ਦਾ ਧਰਮ ਆਗੂ ਬਣਨ ਉਪਰੰਤ ਲਗਭਗ ਸਾਰੇ ਗੁਰਸਿੱਖਾਂ ਦੇ ਮਨਾਂ ਵਿੱਚ ਭਰਮ ਬਣਾ ਦਿੱਤਾ ਕਿ ਗੁਰਬਾਣੀ ਨੂੰ ਉਹੀ ਸਮਝ ਸਕਦਾ ਹੈ ਜਿਸ ਦੀ ਆਤਮਿਕ ਉੱਚਤਾ ਸਤਿਗੁਰਾਂ ਵਰਗੀ ਹੋਵੇ। ਸੋ ਕੇਵਲ ਸਾਧ ਭੇਖ ਵਾਲੇ ਧਰਮ ਆਗੂ ਹੀ ਗੁਰਬਾਣੀ ਦੇ ਅਰਥ ਸਮਝ ਸਕਦੇ ਮੰਨ ਲਏ ਗਏ। ਸਾਡੀ ਆਪਣੀ ਬੋਲੀ ਵਿੱਚ ਲਿਖੀ ਗੁਰਬਾਣੀ ਸਾਡੇ ਲਈ ਸੰਸਕ੍ਰਿਤ ਵਿੱਚ ਲਿਖੇ ਵੇਦਾਂ ਸ਼ਾਸਤਰਾਂ ਦੀ ਸ਼ਕਲ ਧਾਰ ਬੈਠੀ। ਇਹੀ ਕਾਰਨ ਹੈ ਕਿ ਅੱਜ ਤੱਕ ਵੀ ਪੰਥ ਵਿੱਚ ਕਿਸੇ ਵਿਰਲੇ ਗੁਰਮੁਖ ਪਿਆਰੇ ਤੋਂ ਛੁੱਟ ਸਮੁੱਚੀ ਗੁਰਬਾਣੀ ਗਿਆਨ ਦੇ ਹਰ ਪੱਖ ਨੂੰ ਕੋਈ ਵੀ ਸਿੰਘਣੀ ਜਾਂ Singh ਚੰਗੀ ਤਰ੍ਹਾਂ ਨਹੀਂ ਸਮਝ ਸਕਿਆ। ਇਹਨਾਂ ਕੁਟਲ ਧਰਮ ਆਗੂਆਂ ਨੇ ਗੁਰਬਾਣੀ ਦੇ ਅਰਥ ਆਪਣੀ ਵਿਉਂਤ ਅਨੁਸਾਰ ਕਰਕੇ ਸੰਗਤਾਂ ਵਿੱਚ ਕਈ ਤਰ੍ਹਾਂ ਦੇ ਉਹੀ ਬ੍ਰਾਹਮਣੀ ਭਰਮ ਪ੍ਰਚਲਿਤ ਕਰ ਲਏ ਜਿਨ੍ਹਾਂ ਭਰਮਾਂ ਦੀ ਗੁਰਬਾਣੀ ਖੰਡਨਾ ਕਰ ਰਹੀ ਹੈ। ਮਾਇਆ ਦਾਨ ਨੂੰ ਵੱਡਾ ਫਲਦਾਇਕ ਘੋਸ਼ਿਤ ਕਰਕੇ ਦੀਨਾਂ ਦੀ ਵੀ ਨਿਰਦਇਤਾ ਨਾਲ ਲੁੱਟੀ ਜਾ ਕੇ ਹਰ ਪ੍ਰਕਾਰ ਦੇ ਵਿਕਾਰ ਨਾਲ ਨੱਕਾ ਨੱਕ ਭਰੀ ਹੋਈ ਧਾਰਮਿਕ ਆਗੂਆਂ ਦੀ ਰਾਜਿਆਂ ਮਹਾਰਾਜਿਆਂ ਵਾਲੀ ਰਹਿਣੀ ਬਹਿਣੀ ਸ਼ਰਧਾਲੂਆਂ ਲਈ ਪੂਜਨਿਕ ਤਦ ਹੀ ਬਣੀ ਰਹਿੰਦੀ ਹੈ ਜਦੋਂ ਧਰਮੀ ਮਹਾਂਪੁਰਖਾਂ ਦੀ ਚਲਾਈ ਉਸ maryada ਤੋਂ ਅਵਲ ਤਾਂ ਸਾਰੇ, ਨਹੀਂ ਤਾਂ ਘੱਟੋ ਘੱਟ ਬਹੁ ਗਿਣਤੀ ਪੂਰੀ ਤਰ੍ਹਾਂ ਅਣਜਾਣ ਰਹੇ। ਸਾਡੀ ਬਦਕਿਸਮਤੀ ਇਹ ਹੈ ਕਿ 18ਵੀਂ ਸਦੀ ਤੋਂ ਖਾਲਸਾ ਪੰਥ ਲਈ ਬਣ ਬੈਠਾ ਧਾਰਮਿਕ ਆਗੂ ਕੇਵਲ ਲੁੱਟ ਦੀ ਨੀਅਤ ਨਾਲ ਹੀ ਨਹੀਂ ਪੰਥ ਵਿੱਚ ਆ ਵੜਿਆ, ਉਸ ਦਾ ਅਸਲ ਮੰਤਵ ਖਾਲਸਾ ਜੀ ਨੂੰ ਮੁੜ ਉਹਨਾਂ ਮੰਦਰਾਂ ਵਿੱਚ ਹੀ ਟੱਲ ਖੜਕਾਉਣੇ ਵੇਖਣ ਦਾ ਸੀ, ਜਿੱਥੋਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਇਹਨਾਂ ਨੂੰ ਕੱਢ ਕੇ ਇਸ਼ਟ ਸੁਹਿਰਦ ਸੱਜਣ ਸੂਰਾ, ਇੱਥੋਂ ਤੱਕ ਕਿ ਸਤਿਗੁਰ ਪੂਰਾ ਬਣਾ ਕੇ ਸਾਰੇ ਦੇ ਸਾਰੇ ਤੇਜ ਪ੍ਰਤਾਪ ਦਾ ਮਾਲਕ ਬਣਾਇਆ ਸੀ। ਇਸ ਬਹਿਰੂਪੀਏ ਬਿਪਰ ਜੀ ਨੇ ਸਾਡੇ ਇਤਿਹਾਸ ਵਿੱਚ ਅਜਿਹਾ ਕੁਝ ਅਜਿਹੀ ਚਤੁਰਾਈ ਨਾਲ ਰਲਾਇਆ ਅਤੇ ਸਾਨੂੰ ਅਜਿਹੇ ਮਨਮੋਹਣੀ ਵਿਧੀ ਨਾਲ ਸੁਣਾਉਣਾ ਆਰੰਭਿਆ ਕਿ ਅਸੀਂ ਗੁਰਮਤਿ ਗਿਆਨ ਤੋਂ ਪੂਰੀ ਤਰ੍ਹਾਂ ਅਣਜਾਣ ਅਤੇ ਹੰਕਾਰੀ ਅਤੇ ਜੰਗ ਯੁੱਧ ਨੂੰ ਹੀ ਧਰਮ ਯੁੱਧ ਮੰਨਣ ਵਾਲੇ ਬਣਦੇ ਤੁਰ ਗਏ। ਧਰਮ ਆਗੂਆਂ ਦੇ ਰੂਪ ਵਿੱਚ ਉਸੇ ਪੁਰੋਹਿਤ ਨੇ ਜੋ ਜਨੇਊ ਪਾਉਣ ਵਾਲੇ ਦਿਨਾਂ ਤੋਂ ਸਾਡਾ ਵੈਰੀ ਬਣ ਬੈਠਾ ਸੀ, ਅਜਿਹੀ maryada ਸਾਡੇ ਲਈ ਗੁਰਮਤਿ ਬਣਾ ਦਿੱਤੀ ਕਿ ਅਸੀਂ ਗੁਰਬਾਣੀ ਦੇ ਗਿਆਨ ਨੂੰ ਸਮਝਣ ਦੀ ਲੋੜ ਦਾ ਅਰਥ ਹੀ ਭੁੱਲ ਗਏ। ਗੁਰਬਾਣੀ ਦੇ ਅਰਥ ਕਰਨੇ ਸਾਡੇ ਵਾਸਤੇ ਸਤਿਗੁਰਾਂ ਨੂੰ ਨੰਗਾ ਕਰਨ ਦਾ ਭਰਮ ਪੈਦਾ ਕਰ ਦਿੱਤਾ। 1708 ਤੋਂ 1922 ਤੱਕ 200 ਸਾਲ ਤੋਂ ਵੱਧ ਸਮਾਂ ਧਾਰਮਿਕ ਆਗੂ ਦੀ ਹਰ ਗੱਲ ਨੂੰ ਗੁਰਮਤਿ ਸਮਝਣ ਦੇ ਸੰਸਕਾਰ ਸਾਡੇ ਆਚਰਣ ਵਿੱਚ ਇੰਨੇ ਡੂੰਘੇ ਉੱਕਰ ਗਏ ਕਿ ਅੱਜ ਤੱਕ ਵੀ ਅਸੀਂ ਭੇਖੀ ਧਾਰਮਿਕ ਆਗੂਆਂ ਦੀਆਂ ਗੁਰਮਤਿ ਵਿਰੋਧੀ ਗੱਲਾਂ ਨੂੰ ਅਸਲੀ ਗੁਰਮਤਿ ਸਮਝਣ ਵਿੱਚ ਹੀ ਆਪਣੀ ਕਲਿਆਣ ਮੰਨੀ ਤੁਰੇ ਜਾ ਰਹੇ ਹਾਂ। ਗੁਰੂ maryada ਤੋਂ ਅਗਿਆਨਤਾ ਦਾ ਇਹ ਹਾਲ ਬਣ ਗਿਆ ਹੈ ਕਿ ਆਮ ਸਿੱਖਾਂ ਦੀ ਗੱਲ ਤਾਂ ਕੀ ਕਰਨੀ ਹੈ, ਡੇਰੇ ਸਿਰਜੀ ਬੈਠੇ ਇਹਨਾਂ ਕਥਿਤ ਸੰਤ ਮਹਾਂਪੁਰਖਾਂ ਤੋਂ ਆਰੰਭ ਹੋ ਕੇ ਜਥੇਦਾਰ ਸਾਹਿਬਾਨ, ਗ੍ਰੰਥੀਆਂ ਅਥਵਾ ਸਾਡੇ ਧਾਰਮ ਪ੍ਰਚਾਰਕ ਵਿੱਚੋਂ ਵੀ ਬੜੇ ਘੱਟ ਗੁਰੂ ਸਿੱਖਾਂ ਨੂੰ ਪਤਾ ਹੈ ਕਿ ਚੌਰ ਅਤੇ ਛਤਰ ਕਿਉਂ ਅਤੇ ਕਦੋਂ ਤੋਂ ਸਤਿਗੁਰਾਂ ਦੇ ਪਾਵਨ ਦਰਸ਼ਨਾਂ ਦਾ ਅੰਗ ਮੰਨਿਆ ਜਾਣਾ ਆਰੰਭ ਹੋਇਆ। ਇਹ ਗੱਲ ਤਾਂ ਲਗਭਗ ਸਾਰੇ ਹੀ ਕਹੀ ਜਾਂਦੇ ਹਨ ਕਿ ਬਾਬਾ ਬੁੱਢਾ ਜੀ ਨੇ ਬਾਲਕ ਸਾਹਿਬਜ਼ਾਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਧਾਰਮਿਕ ਵਿੱਦਿਆ ਦੇ ਨਾਲ ਸ਼ਸਤਰ ਵਿੱਦਿਆ ਵੀ ਸਿਖਲਾਈ ਸੀ। ਇਹ ਵੀ ਕਹੀ ਜਾਂਦੇ ਹਨ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪੀਰੀ ਦੀ ਕਿਰਪਾਨ ਦੇ ਨਾਲ ਮੀਰੀ ਦੀ ਤਲਵਾਰ ਵੀ ਪਹਿਨ ਲਈ ਸੀ। ਪਰ ਇਸ ਪਾਸੇ ਵਿਚਾਰ ਲੈ ਜਾਣ ਨੂੰ ਵੱਡੀ ਔਖ ਮੰਨ ਲਿਆ ਹੋਇਆ ਹੈ ਕਿ ਗੁਰਿਆਈ ਸੌਂਪਣ ਸਮੇਂ ਮੌਲੀ ਲਾਲ ਧਾਗਾ, ਨਾਰੀਅਲ, 5 ਪੈਸੇ, ਸੇਲੀ ਟੋਪੀ ਆਦਿ ਬ੍ਰਾਹਮਣੀ ਸਮੱਗਰੀ ਨਹੀਂ ਸੀ ਵਰਤੀ ਗਈ, ਸਗੋਂ ਪੀਰੀ ਨਾਲ ਸੰਬੰਧਿਤ ਕਿਰਪਾਨ ਪਹਿਨਾਉਣੀ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਸ੍ਰੀ ਗੁਰੂ ਅੰਗਦ ਸਾਹਿਬ ਜੀ ਤੋਂ ਹੀ ਆਰੰਭ ਕਰ ਦਿੱਤੀ ਹੋਈ ਸੀ। ਇਸੇ ਲਈ ਛੇਵੇਂ ਪਾਤਸ਼ਾਹ ਜੀ ਨੇ ਜਦ ਐਲਾਨੀਆ ਤੌਰ ਤੇ ਮੀਰੀ ਦਾ ਰਾਹ ਅਪਣਾਉਣਾ ਸੀ ਤਾਂ ਉਹਨਾਂ ਨੇ ਗੁਰਿਆਈ ਨਾਲ ਜੁੜੀ ਆ ਰਹੀ ਪੀਰੀ ਦੀ ਕਿਰਪਾਨ ਦੇ ਨਾਲ ਮੀਰੀ ਦੀ ਦੂਜੀ ਕਿਰਪਾਨ ਪਹਿਨੀ ਸੀ। ਨਿਮਰਤਾ ਰੂਪ ਗਰੀਬੀ ਅਤੇ ਗਰੀਬਾਂ ਦੀ ਰੱਖਿਆ ਰੂਪ ਸੂਰਬੀਰਤਾ ਦੋਹਾਂ ਪੱਖਾਂ ਦੀ ਸਿਖਲਾਈ ਸਾਵੀਂ ਆਰੰਭ ਹੋ ਰਹੀ ਸੀ। ਗੁਰਬਾਣੀ ਵਿੱਚੋਂ ਵੀ ਗੁਰੂ ਅੰਗਦ ਸਾਹਿਬ ਦੀ ਗੁਰਿਆਈ ਨਾਲ ਖੜਗ ਦੇ ਆ ਜੁੜਨ ਦਾ ਸੰਕੇਤ ਮਿਲਦਾ ਹੈ। ਲਹਿਣੇ ਧਰਿਓਨ ਛੱਤ ਸਿਰ ਕਰ ਸਿਫਤੀ ਅੰਮ੍ਰਿਤ ਪੀਮਦੈ, ਮਤ ਗੁਰ ਆਤਮ ਦੇਵ ਦੀ ਖੜਗ ਜੋਰ ਪ੍ਰਕੁਰਾਏ ਜੀ ਦੈ।
ਪੰਨਾ 966। ਅਤੇ ਸਤਿਗੁਰੂ ਨਾਨਕ ਸਾਹਿਬ ਜੀ ਨੇ ਕੁੱਲਾਂ ਦਿੰਦੇ ਬਾਵਲੇ, ਲੈਂਦੇ ਵੱਡੇ ਨਿਲੱਜ, ਚੂਹਾ ਖੱਡ ਨਾ ਮਾਵਈ, ਤਿੱਕਲ ਬੰਨਿਓ ਛੱਜ, ਪੰਨਾ 1286 ਫਰਮਾ ਕੇ ਸੇਲੀ ਟੋਪੀ ਲੈਣ ਦੇਣ ਵਾਲੇ ਦੋ ਨੂੰ ਨਿਲੱਜ ਫਰਮਾ ਕੇ ਅਜਿਹੀ ਕਿਸੇ ਰਸਮ ਦਾ ਭਰਪੂਰ ਖੰਡਨਾ ਵੀ ਕਰ ਦਿੱਤੀ ਹੋਈ ਹੈ। ਪਰ ਧਰਮ ਆਗੂ ਆ ਬਣੇ ਕੁਟਲ ਵੈਰੀ ਨੇ ਅਜਿਹਾ ਮਾਇਆ ਜਾਲ ਖਿਲਾਰਿਆ ਕਿ ਅਸੀਂ ਗੁਰ ਇਤਿਹਾਸ ਦੀ ਇਸ ਸੱਚਾਈ ਨੂੰ ਭੁੱਲ ਕੇ ਗੁਰਿਆਈ ਨਾਲ ਨਾਰੀਅਲ, ਮੌਲੀ, ਸੇਲੀ ਟੋਪੀ ਆਦਿ ਜੋੜਨੀ ਗੁਰਮਤਿ ਦਾ ਹਿੱਸਾ ਮੰਨ ਬੈਠੇ। ਇਹਨਾਂ ਧਰਮ ਆਗੂਆਂ ਦੇ ਮਾਇਆ ਜਾਲ ਤੋਂ ਸਭ ਤੋਂ ਵੱਡਾ ਦੁਖਦਾਈ ਭਾਣਾ ਇਹ ਵਰਤਿਆ ਕਿ ਅਸੀਂ ਗੁਰਮਤਿ ਤੋਂ ਅਗਿਆਨੀ ਹੁੰਦੇ ਹੋਏ ਵੀ ਹਰ ਪੱਖੋਂ ਪ੍ਰਬੀਨ ਹੋਣ ਦੇ ਹੰਕਾਰੀ ਬਣ ਬੈਠੇ। ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਇਹ ਅਨਮੋਲ ਬਚਨ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪਰਮਤ ਨਾਨਕ ਤਾਰੇ ਸੋਏ, ਪੰਨਾ 728। ਨਾਨਕ ਮੂਰਖ ਏਕ ਤੂੰ ਅਵਰ ਭਲਾ ਸੰਸਾਰ, ਜਿਤ ਤਨ ਨਾਮ ਨ ਉਪਜੈ ਸੇ ਤਨ ਹੋਏ ਖੁਆਰ, ਪੰਨਾ 1328। ਇਸੇ ਸਿੱਖਿਆ ਵਾਲੇ ਹੋਰ ਕਈ ਗੁਰੂ ਬਚਨ ਸਾਡੇ ਲਈ ਵਿਅਰਥ ਬਣ ਗਏ। ਆਪਣੇ ਸਤਿਗੁਰਾਂ ਦੇ ਇਸ ਅਨਮੋਲ ਫਰਮਾਨ ਦੀ ਅਸਲ ਭਾਵਨਾ ਨੂੰ ਸਮਝ ਕੇ ਉਸ ਅਨੁਸਾਰ ਮੋੜਾ ਖਾਣ ਦੀ ਲੋੜ ਬਹੁਤ ਪਿੱਛੇ ਛੱਡ ਤੁਰੇ। ਮਹੱਲਾ ਪਹਿਲਾ। ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੋਂ ਕਸੁੱਧਾਂ ਕਾਲੀਆਂ, ਬਾਹਰ ਚਿੱਟਵੀਆਂ, ਰੀਸਾਂ ਕਰੇ ਤਿਨਾੜੀਆਂ, ਜੋ ਸੇਵੇਂ ਦਰ ਖੜੀਆਂ, ਨਾਲ ਖਸਮੇ ਰਤੀਆਂ, ਮਾਣੇ ਸੁਖ ਰਲੀਆਂ, ਹੁੰਦੇ ਤਾਣ ਨਿਤਾਣੀਆਂ, ਰਹੇ ਨਿਮਾਨਣੀਆਂ, ਨਾਨਕ ਜਨਮ ਸਕਾਰਤਾ, ਜੇ ਤਿਨ ਕੇ ਸੰਗ ਮਿਲਾਂ। ਪੰਨਾ 85। ਕਿਤਾਬ bipran ki reet ton sach da marg ਭਾਗ 9ਵਾਂ, ਲੇਖਕ ਸਰਦਾਰ ਗੁਰਬਖ਼ਸ਼ ਸਿੰਘ ਕਾਲਾ ਅਫ਼ਗਾਨਾ, ਪੰਜਵੇਂ ਕਾਂਡ ਦਾ ਦੂਜਾ, ਤੀਜਾ, ਚੌਥਾ ਅਤੇ ਪੰਜਵਾਂ ਭਾਗ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।